ਹਾਂਜੀ ਬਾਈ ਜੀ, ਜਿਹੜੀ ਤੁਸੀਂ ਆ ਬੱਸੀ ਦੇਖ ਰਹੇ ਹੋ ਨਹਿਰ ਦੇ ਵਿੱਚ ਡਿੱਗੀ ਹੋਈ ਸੀ, ਸਾਨੂੰ ਕਿਸੇ ਬਾਈ ਨੇ ਫੋਨ ਕੀਤਾ, ਮੈਂ ਤੇ ਬਾਈ ਬਲਵੀਰ ਪਹੁੰਚੇ। ਬਚੱਲੜ ਲਈ ਨਹਿਰ ਵੱਜਦੀ ਹੈ ਸਾਡੇ ਉਧਰ ਦੇ, ਅਸੀਂ ਮੋਟਰਸਾਈਕਲ ਤੇ ਪਹੁੰਚੇ ਤੇ ਬੱਸੀ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ।
ਇਹਨੂੰ ਐ ਪਾ ਦੀ ਵੀਰ।
ਪੂਰੀ ਵੀਡੀਓ ਸੁਣਨ ਲਈ YouTube ਤੇ ਆਪਣੇ ਤੇ ਜਾਓ Chamkaur Bhure ਤੇ, ਠੀਕ।
ਕੀ ਹੋਈ ਆ ਬਾਈ ਕਿਸੇ ਮਨੁੱਖ ਦੀ ਨਹਿਰ 'ਚ, ਹਰੀਗੜ੍ਹਾ ਹੀ ਨਹਿਰ 'ਚ।
ਠੀਕ ਹੈ ਜੀ, ਠੀਕ ਆ,
ਮੈਂ ਤੇ ਚਮਕੌਰ ਨਹਿਰ ਤੇ ਖੜੇ ਆ, ਸਾਨੂੰ ਫੋਨ ਆਉਂਦੇ ਆ ਵੀ ਬਾਈ ਪਸ਼ੂ ਡਿੱਗਿਆ ਪਿਆ, ਤੁਸੀਂ ਕੱਢ ਕੇ ਜਾਓ।
ਠੀਕ ਆ, ਠੀਕ ਆ।
ਆ ਬੱਚੀ ਦੀ ਨਾ ਜਿਹੜੀ ਮੂਵੀ ਬਣਾਵਾਂਗੇ, ਇਹ ਨਾ ਕੋਈ ਗੁਆਂਢੀ ਜਿਹਦੇ ਨਾ ਉਹਨੇ ਕੋਈ ਸਹਿਜ ਪਾਠ ਕਰਾਇਆ, ਇਹ ਬੰਦੇ ਨੇ ਸਹਿਜ ਪਾਠ ਕਰਾਇਆ, ਇਹਦੀ ਬੱਚੀ ਦੇਖ ਕੇ ਨਾ ਵੀਡੀਓ ਕਾਲ ਰੱਖਿਓ, ਉਹਦੇ ਦਿਖਾਇਓ ਉਹਨੂੰ।
ਹੂੰ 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 ਹੂੰ
ਇੱਕ ਪਾਸੇ ਅਖੰਡ ਪਾਠ ਕਰਾਉਣਾ, ਇੱਕ ਪਾਸੇ ਸ਼ੈਲ ਸੋਗਲ ਕਰਨੇ ਆ, ਇੱਕ ਪਾਸੇ ਗੱਡੀਆਂ ਝੂਟਣਾ, ਬੱਛਰੂ ਘਰੇ ਨਹੀਂ ਰੱਖਣਾ, ਮਾਪਿਆਂ ਦੀ ਸੇਵਾ ਨਹੀਂ ਕਰਨੀ।
ਹੂੰ ਬੱਸੀ ਨਹਿਰ ਛੱਟਣਾ, ਹੂੰ ਹੂੰ।
ਇਹ ਸਮਾਜ ਤੁਹਾਨੂੰ ਕਹਿੰਦਾ ਕਿ ਮੈਨੂੰ ਤਾਂ ਸਮਝ ਨਹੀਂ ਆਈ। ਆਹ ਦੇਖੋ ਕੱਢਣ ਲੱਗੇ ਹੁਣ।
ਆ ਦੇਖੋ ਛੋਟੀ ਜੀ ਬੱਸੀ ਹੈ ਬਈ, ਸਾਡੇ ਹਰੀਗੜ੍ਹ ਪੂਰੇ ਕੁੱਬਿਆਂ ਵਾਲੀ ਨਹਿਰ ਵੱਜਦੀ ਆ। ਪਹਿਲਾਂ ਥੋੜੇ ਦਿਨ ਪਹਿਲਾਂ ਅਸੀਂ ਨਾ ਉਹ ਗੇਟ ਆ ਜਿਹੜਾ ਬਾਈ ਮੀਤ ਹਜ਼ਾਰ ਨੇ ਸਾਨੂੰ ਮੋਗਾ ਲਵਾ ਕੇ ਦਿੱਤਾ ਸੀ, ਉੱਥੋਂ ਅਸੀਂ ਨਾ ਗਾਈ ਕੱਢੀ ਸੀ, ਨਹਿਰ ਦੇ ਵਿੱਚ ਦੀ ਆਈ ਸੀ ਕੱਟੂ ਵਾਲੀਆਂ ਦੀ ਸਾਈਡ। ਤੇ ਅੱਜ ਛੋਟੀ ਜੀ ਬੱਸੀ ਦਾ ਸਾਨੂੰ ਫੋਨ ਆਇਆ ਸੀ, ਉਹਦੀ ਭੱਜੇ ਪਿੰਡੋਂ, ਤੇ ਮੈਂ ਤੇ ਬਾਈ ਬਲਵੀਰ ਸਿੰਘ, ਤੇ ਹੁਣ ਅਸੀਂ ਇਹਨੂੰ ਕੱਢਣ ਲੱਗੇ ਆ।
ਹਾਂ ਬਾਈ ਕੱਢਦੇ ਆ ਬਾਈ, ਪਿੰਡ ਲਿਜਾਵਾਂਗੇ।
ਟੀਕੇ ਦੀ ਆ, ਟੀਕੇ ਦੀ ਆ।
ਹਾਂ, ਆ ਦੇਖੋ ਘੈਂਟ ਪੂਰੀ ਬੱਸੀ ਆ ਬਾਈ, ਹਨਾ। ਤੇ ਬਾਕੀ ਹੁਣ ਆਪਾਂ ਕੱਢਣ ਲੱਗੇ ਆ, ਠੀਕ ਆ ਬਾਈ, ਤੇ ਸਹੀ ਸਲਾਮ ਕੱਢਾਂਗੇ ਹੁਣ। ਲੈ ਦੋਸਤੋ, ਜਿਹੜੀ ਬੱਸੀ ਡਿੱਗੀ ਹੋਈ ਸੀ ਨਹਿਰ ਦੇ ਵਿੱਚ, ਉਹ ਅਸੀਂ ਕੱਢ ਲਈ, ਠੀਕ ਆ।
ਕੱਢ ਲਈ ਬਾਈ।
ਤਾਂ ਬਾਈ ਬੱਸੀਆਂ ਬੁੱਸੀਆਂ ਕੱਢਦੇ ਆ, ਠੀਕ ਆ, ਨਹਿਰ ਦੇ ਵਿੱਚੋਂ। ਹੈਂ, ਹਾਂ, ਆ ਲੈ ਬੱਸੀ ਅਸੀਂ ਕੱਢ ਲਈ ਸਹੀ ਸਲਾਮਤ, ਲੈ ਕੇ ਚੱਲੇ ਆ।
ਤਾਂ ਹੁਣ ਜੋ ਕਿੱਲੇ ਵਾਲੇ ਨਹੀਂ ਹੈਗੇ। ਹਾਂ
ਪਹਿਲਾਂ ਅਸੀਂ ਗਾਈ ਕੱਢੀ ਸੀ ਬਈ ਉਹ ਮੋਗੇ ਲਵੋਂ, ਤੁਸੀਂ ਪਹਿਲਾਂ ਵੀਡੀਓ 'ਚ ਦੇਖਿਆ। ਤੇ ਅੱਜ ਬੱਸੀ ਕਿਸੇ ਨੇ ਛੱਡਤੀ, ਪਤਾ ਨਹੀਂ ਰੱਬ ਜਾਣੇ ਕੋਈ ਧੱਕਾ ਦੇ ਗਿਆ, ਪਤਾ ਨਹੀਂ ਆਪ ਡਿੱਪੀ, ਹੋਰ ਰੱਬ ਜਾਣਦਾ। ਤੇ ਸਾਡੇ ਲਈ ਫੋਨ ਆਇਆ ਤੇ ਅਸੀਂ ਆ ਬੱਸੀ ਨੂੰ ਕੱਢ ਲਿਆ।
ਲੰਘ ਗਈ ਹਰੀਗੜ੍ਹਾ ਹੀ ਝਾਲ ਵਿੱਚ ਦੀ।
ਤੇ ਹਰੀਗੜ੍ਹ ਝਾਲ ਵੀ ਦੀ ਲੰਘ ਕੇ ਆਈ ਸੀ ਤੇ ਸਾਈਡ ਤੇ ਖੜੀ।
ਸਾਨੂੰ
ਦੋ ਤਿੰਨ ਵਾਰੀ ਮੈਂ ਉੱਧਰ ਗਿਆ, ਇੱਧਰ ਆਇਆ, ਫੇਰ ਵਿਚਾਰੀ ਕਿਤੇ ਗੱਡੀ ਡਰ ਕੇ ਭੱਜ ਜਾਂਦੀ ਸੀ ਸਾਨੂੰ ਵੀ ਸਾਨੂੰ ਸਿੱਟਣ ਵਾਲੇ ਆ ਗਏ।
ਡਰਦੀ ਦੀ ਡਰਦੀ ਦੀ ਡਰ।
ਤੇ ਅੱਜ ਅਸੀਂ ਇਹ ਬਈ ਕੱਢ ਲਈ ਤੇ ਚੱਲੀ ਆ ਹੁਣ ਸਾਡੇ ਨਾਲ ਘਰੇ ਇਹ, ਠੀਕ ਹੈ ਜੀ।
ਬਾਈ ਜਿਹੜੇ ਬਾਈ ਨੇ ਸਾਨੂੰ ਫੋਨ ਕੀਤਾ ਉਹਦਾ ਦਿਲੋਂ ਧੰਨਵਾਦ। ਹੁਣ ਅਸੀਂ ਪਿੰਡ ਲੈ ਚੱਲੇ ਹਾਂ, ਮੈਂ ਆਪਣੇ ਘਰੇ ਰੱਖੂੰਗਾ ਬੱਸੀ ਨੂੰ। ਤੇ ਬਾਈ ਬਲਵੀਰ ਦਾ ਧੰਨਵਾਦ, ਬਾਈ ਗੱਡੀ ਵਾਲੇ ਦਾ ਧੰਨਵਾਦ ਜਿਹੜੇ ਨੇ ਨਹਿਰ 'ਤੇ ਚੜ੍ਹਾ ਕੇ ਪਿੰਡ ਲਾਤੀ ਤੇ ਆਪਾਂ ਘਰੇ ਰੱਖ ਲਈ। ਤੇ ਮੰਮੀ ਨੇ ਮੇਰੀ ਨੇ ਪਾ ਕੇ ਕੱਖਾਂ 'ਚ ਦਾਣਾ ਮੂਹਰੇ ਧਰਤਾ, ਬੱਠਲ ਕੱਖਾਂ ਦਾ ਖਾ ਗਈ ਬਾਈ, ਪਤਾ ਨਹੀਂ ਕਿੰਨੇ ਕੁ ਦਿਨਾਂ ਦੀ ਡਿੱਗੀ ਹੋਈ ਸੀਗੀ। ਤੇ ਸੱਟਾਂ ਵੀ ਉਹਦੇ ਲੱਗੀਆਂ ਹੋਈਆਂ ਸੀ, ਮੈਂ ਸਰ੍ਹੋਂ ਦਾ ਤੇਲ ਲਾ ਤਾ ਉਹਨਾਂ ਦੇ ਸਾਰੇ ਪਾਸੇ। ਤੇ ਬੱਸੀ ਬਈ ਪੂਰੀ ਭੁੱਖੀ ਸੀ ਯਾਰ, ਐਂ ਦੇਖ ਲਓ ਕੱਖ ਕਿਵੇਂ ਖਾ ਰਹੀ ਆ। ਤੇ ਮੈਂ ਹੱਥ ਹੱਥ ਫੇਰਿਆ ਪੂਰੀ ਘੈਂਟ। ਪਹਿਲਾਂ ਜਦੋਂ ਮੈਂ ਪਾਣੀ 'ਚ ਵੜਿਆ ਮੇਰੇ ਕੋਲੋਂ ਪੈਂਦੀ ਸੀ ਇਹ, ਦੋ ਤਿੰਨ ਵਾਰੀ ਨਹਿਰ 'ਚ ਉੱਧਰ ਲੰਘ ਗਈ, ਕਿਤੇ ਇੱਧਰ ਲੰਘ ਗਈ, ਮੇਰਾ ਸਾਹ ਚੜ੍ਹ ਬੁਰੇ ਹਾਲ। ਤੇ ਮੈਂ ਆਖਿਆ ਕੱਢ ਕੇ ਹਟਾਂ, ਕੁਛ ਮਰਜ਼ੀ ਹੋਵੇ। ਤੇ ਆਪਾਂ ਫਿਰ ਕੱਢ ਕੇ ਘਰੇ ਲੈ ਕੇ ਆਏ ਬਾਈ, ਸੁੱਖ ਸ਼ਾਂਤੀ ਨਾਲ ਵਧੀਆ ਬੱਸੀ ਨੂੰ ਆਪਾਂ ਘਰੇ ਲਿਆ। ਬਾਈ ਬਣ ਕੇ ਕੋਈ ਪਸ਼ੂ ਨੂੰ ਯਾਰ ਨਹਿਰ 'ਚ ਨਾ ਸਿੱਟਿਆ ਕਰੋ, ਮੇਰੀ ਤਾਂ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ, ਠੀਕ ਹੈ ਜੀ।